ਕਿਵੇਂ ਦੀ ਤਿਆਰੀ ਆ ਔਰ ਕਿਵੇਂ ਦਾ ਵਕੀਲਾਂ ਦਾ ਪਿਆਰ ਮਿਲ ਰਿਹਾ ਤੁਹਾਨੂੰ ਇਸ ਟਾਈਮ?
ਹੁਣ ਵੀ ਜਿਹੜਾ ਮੇਰਾ ਮੁੱਦਾ ਡਿਵੈਲਪਮੈਂਟ ਆਫ ਦਾ ਬਾਰ ਔਰ ਡਿਗਨਿਟੀ ਆਫ ਦਾ ਬਾਰ, ਇਹ ਮੇਰਾ ਮੇਨ ਮੁੱਦਾ ਹੈ। ਮੇਰੀ ਜਿਹੜੀ ਕੰਪੀਟੀਸ਼ਨ ਹੈ, ਮੈਂ ਕੰਪੀਟੀਸ਼ਨ ਤਾਂ ਸਾਰਿਆਂ ਨਾਲ ਹੀ ਮੰਨਦਾ, ਪਰ ਇਹਨੂੰ ਮੈਂ ਫਾਈਟ ਨਹੀਂ ਮੰਨੂਗਾ। ਫਾਈਟ ਹੁੰਦੀ ਦੁਸ਼ਮਣਾਂ ਵਿੱਚ, ਜਿਹੜਾ ਕੰਪੀਟੀਸ਼ਨ ਹੁੰਦਾ ਉਹ ਕੁਲੀਗਸ ਵਿੱਚ ਹੁੰਦਾ ਹੈ, ਉਹ ਕੰਪੀਟੀਟਰਸ ਵਿੱਚ ਹੁੰਦਾ ਹੈ।
ਨੌਜਵਾਨ ਵਕੀਲਾਂ ਲਈ ਕੀ ਕਰਨਾ ਚਾਹੋਗੇ?
ਵੀ ਉਹਨਾਂ ਲਈ ਸਿਟਿੰਗ ਅਰੇਂਜਮੈਂਟ ਤੇ ਹੋਰ ਚੈਂਬਰਾਂ ਦੀ ਵਿਵਸਥਾ ਕਰਨ ਦਾ ਮੇਰਾ ਪਹਿਲੀ ਪ੍ਰਾਇੋਰਟੀ ਬੇਸ ਇਹ ਮੈਨੀਫੈਸਟੋ ਹੈ।
Punjabi Link Media ਦੇਖਣ ਵਾਲੇ ਤਮਾਮ ਸਰੋਤਿਆਂ ਦਾ ਨਿੱਘਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਤੁਹਾਡਾ ਦੋਸਤ ਗਗਨ ਸ਼ਰਮਾ। ਦੋਸਤੋ, Ludhiana Bar ਦੇ ਇਲੈਕਸ਼ਨ ਅਠਾਈ ਫਰਵਰੀ ਦੋ ਹਜ਼ਾਰ ਪੱਚੀ ਨੂੰ ਹੋਣ ਜਾ ਰਹੇ ਹੈ ਔਰ ਪ੍ਰੈਜ਼ੀਡੈਂਟ ਦੀ ਪੋਸਟ ਤੇ ਜੋ ਚੋਣ ਲੜ ਰਹੇ ਹੈ, ਮੇਰੇ ਨਾਲ Gurpreet Singh Arora ਜੀ ਮੌਜੂਦ ਰਹਿਣਗੇ। ਵਕੀਲ ਸਾਹਿਬ, ਇਹਨਾਂ ਨਾਲ ਗੱਲਬਾਤ ਕਰਾਂਗੇ ਔਰ ਇਸ ਪੋਸਟ ਦੀ ਜ਼ਿੰਮੇਵਾਰੀ ਨੂੰ ਸਮਝਾਂਗੇ ਬਈ ਜਦੋਂ ਇਸ ਪੋਸਟ ਨੂੰ ਲੜਨ ਦੇ ਬਾਰੇ ਬੰਦਾ ਸੋਚਦਾ ਹੈ ਤੇ ਉਹਦੀ ਜ਼ਿੰਮੇਵਾਰੀ ਹੋਰ ਆਮ ਜ਼ਿੰਦਗੀ ਨਾਲੋਂ ਕਿੰਨੀ ਵੱਡੀ ਹੋ ਜਾਂਦੀ ਹੈ, ਕਿਉਂਕਿ ਜੇ ਆਪਾਂ ਗੱਲ ਕਰੀਏ ਲੁਧਿਆਣਾ ਦੀ ਤੇ ਨਾਰਥ ਦੀ, ਇਹ ਸਭ ਤੋਂ ਵੱਡੀ ਬਾਰ ਹੈ ਔਰ ਇਸ ਦੀ ਪ੍ਰੈਜ਼ੀਡੈਂਟ ਦੀ ਪੋਸਟ ਲੜਨਾ ਆਪਣੇ ਆਪ ਦੇ ਵਿੱਚ ਇੱਕ ਬੜੀ ਵੱਡੀ ਗੱਲ ਮੰਨੀ ਜਾਂਦੀ ਹੈ, ਕਿਉਂਕਿ ਪ੍ਰਧਾਨ ਤੇ ਬੜੀ ਜ਼ਿੰਮੇਵਾਰੀ ਪੈ ਜਾਂਦੀ ਹੈ। ਸੋ ਸਰ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ।
ਕਿਵੇਂ ਹੋ? ਠੀਕ ਠਾਕ ਹੋ? ਚੜ੍ਹਦੀ ਕਲਾ ਜੀ। ਮੈਂ ਜਿਵੇਂ ਕਿਹਾ ਕਿ ਪ੍ਰਧਾਨ ਦੀ ਪੋਸਟ ਲੜਨਾ ਕੋਈ ਆਮ ਗੱਲ ਨਹੀਂ ਹੈਗੀ।
ਖਾਲਾ ਜੀ ਦਾ ਵਾੜਾ ਨਹੀਂ ਹੈ।
ਖਾਲਾ ਜੀ ਦਾ ਵਾੜਾ ਨਹੀਂ ਹੈਗਾ। ਜਿਵੇਂ ਕਹਿੰਦੇ ਵਕਾਲਤ ਖਾਲਾ ਜੀ ਦਾ ਵਾੜਾ ਨਹੀਂ, ਪ੍ਰਧਾਨ ਦੀ ਪੋਸਟ ਵੀ ਲੜਨੀ ਖਾਲਾ ਜੀ ਦੇ ਵਾੜਾ ਇਸ ਪੋਸਟ ਤੇ ਇਲੈਕਸ਼ਨ ਫਾਈਟ ਹੋ ਰਹੀ ਹੈ, ਅਠਾਈ ਫਰਵਰੀ ਦੀ ਇਲੈਕਸ਼ਨ ਆ, ਬਹੁਤ ਥੋੜੇ ਦਿਨ ਰਹਿ ਗਏ ਆ।
ਬਿਲਕੁਲ ਜੀ, ਬਿਲਕੁਲ।
ਕਿਵੇਂ ਦੀ ਤਿਆਰੀ ਆ ਔਰ ਕਿਵੇਂ ਦਾ ਵਕੀਲਾਂ ਦਾ ਪਿਆਰ ਮਿਲ ਰਿਹਾ ਤੁਹਾਨੂੰ ਇਸ ਟਾਈਮ?
ਪਹਿਲੀ ਗੱਲ ਤਾਂ ਸਤਿ ਸ਼੍ਰੀ ਅਕਾਲ ਜੀ। ਮੈਂ Gurpreet Singh Arora, candidate for the post of president in D B A Ludhiana, ਆਪ ਸਭ ਦਾ ਧੰਨਵਾਦ ਕਰਦਾ ਹਾਂ
ਜੀ।
ਜਿੱਥੋਂ ਤੱਕ ਪ੍ਰੈਜ਼ੀਡੈਂਟ ਦੀ ਪੋਸਟ ਦੀ ਗੱਲ ਹੈ, ਮੈਂ ਆਪ ਨੂੰ ਦੱਸਣਾ ਚਾਹੁੰਦਾ ਵਾਂ, ਮੈਂ ਪਹਿਲਾਂ ਵੀ ਦੋ ਹਜ਼ਾਰ ਅੱਠ ਵਿੱਚ ਇਸੇ ਬਾਰ ਨੇ ਇੰਨਾ ਪਿਆਰ ਦਿੱਤਾ, ਮੈਂ ਪਹਿਲੀ ਵਾਰ ਫਾਈਨਾਂਸ ਸੈਕਟਰੀ ਇਲੈਕਟ ਹੋਇਆ ਔਰ ਉਸ time we being a finance secretary ਮੇਰੀ ਜੋ ਜ਼ਿੰਮੇਵਾਰੀਆਂ ਸੀ ਮੈਂ ਉਹ ਪੂਰੀਆਂ ਕੀਤੀਆਂ ਉਸ ਤੋਂ ਬਾਅਦ ਦੋ ਹਜ਼ਾਰ ਚੌਦਾਂ ਵਿੱਚ ਮੈਨੂੰ ਇੱਦਾਂ ਹੀ ਹੁੰਗਾਰਾ ਮਿਲਿਆ, ਇੰਨਾ ਹੀ ਪਿਆਰ ਮਿਲਿਆ, ਇੰਨੀ ਹੀ ਵੋਟ ਸਪੋਰਟ ਮਿਲੀ, ਔਰ ਮੈਂ ਉਸ ਟਾਈਮ ਦੋ ਹਜ਼ਾਰ ਚੌਦਾਂ ਦੀ ਜਿਹੜੀ ਹੈਗੀ ਸੀ ਉਹਦੇ ਵਿੱਚ ਮੈਂ ਸੈਕਟਰੀ ਇਲੈਕਟ ਹੋਇਆ, ਜਿਹਦੇ ਵਿੱਚ ਜਿਹੜੀਆਂ ਸਾਡੇ ਉਸ ਟਾਈਮ ਡਿਵੈਲਪਮੈਂਟ ਦੇ ਕੰਮ ਸੀ ਉਹਦੇ ਚੋਂ ਮੇਨ ਸੀ ਲਾਇਬ੍ਰੇਰੀ, ਕਿਉਂਕਿ ਲਾਇਬ੍ਰੇਰੀ ਦੀ ਹਾਲਤ ਉਸ ਟਾਈਮ ਬਹੁਤ ਹੀ ਖਸਤਾ ਸੀ, ਮਾਂ ਬੁੱਕਸ ਵੀ ਸਾਰੀਆਂ ਖਰਾਬ ਹੋਈਆਂ ਪਈਆਂ ਸੀ, ਖਸਤਾ ਹਾਲਤ 'ਚ ਆਈ ਹੋਈ ਸੀ, ਸਿਉਂਕ ਲੱਗੀ ਹੋਈ ਸੀ ਅਸੀਂ ਤੇ ਮੈਂ ਮੈਂ ਤੇ ਮੇਰੀ ਟੀਮ ਨੇ, ਐਗਜ਼ੈਕਟਿਵ ਬਾਡੀ ਨੇ ਉਸ ਟਾਈਮ ਡਿਸਾਈਡ ਕੀਤਾ ਵੀ ਅਸੀਂ ਜਿਹੜੀ ਲਾਇਬ੍ਰੇਰੀ ਹੈ, ਲਾਇਬ੍ਰੇਰੀ ਦੀ ਜਿਹੜੀ ਲੁੱਕ ਹੈ, ਉਹਨੂੰ ਅਸੀਂ ਅਪਗ੍ਰੇਡ ਕਰਨਾ ਹੈ, ਉਹਨੂੰ ਮਾਡਰਨ ਕਰਨਾ ਹੈ ਔਰ ਉਹਦੇ ਵਾਸਤੇ ਸਾਨੂੰ ਕੁਝ ਵੀ ਕਰਨਾ ਪਏ, we will do.
ਜੀ, ਜੀ। ਜੀ। ਜੀ
ਔਰ ਸੇਮ ਅੱਜ ਤੁਸੀਂ ਲਾਇਬ੍ਰੇਰੀ ਦੀ ਹਾਲਤ ਦੇਖਦੇ ਪਏ ਹੋ, ਕਿੰਨੀ ਵਧੀਆ ਹੈ। ਉੱਥੇ ਹਰੇਕ ਤਰ੍ਹਾਂ ਦਾ ਇਨਫਰਾਸਟ੍ਰਕਚਰ ਹੈ, ਹਰੇਕ ਤਰ੍ਹਾਂ ਦੀ ਸਹੂਲਤ ਉੱਥੇ ਮਿਲ ਰਹੀ ਹੈ ਔਰ ਬੜਾ ਕਲੀਨ ਜਿਹਾ ਮਾਹੌਲ ਹੈ।
ਜੀ
ਸੈਕਿੰਡ, ਉਸੇ ਟੈਨਿਓਰ ਵਿੱਚ ਹੀ ਮੇਰੇ ਅ, ਮੇਰੇ ਤੇ ਮੇਰੀ ਟੀਮ ਵੱਲੋਂ ਦੋ ਨਵੀਆਂ ਲਿਫਟਾਂ ਅ, ਲਗਾਈਆਂ ਗਈਆਂ, ਜਿਹੜੀਆਂ ਲਾਇਬ੍ਰੇਰੀ ਦੇ ਬਿਲਕੁਲ ਸਾਹਮਣੇ ਹੈ ਔਰ ਉਹ ਐਡਵੋਕੇਟ ਦੀ ਸਹੂਲਤਾਂ ਵਾਸਤੇ ਲਾਈ ਗਈ, ਪਬਲਿਕ ਦੀ ਸਹੂਲਤਾਂ ਵਾਸਤੇ ਲਾਈ ਗਈ।
ਜੀ
ਫਿਰ ਇੱਥੇ ਜਿਹੜੇ ਹਾਈਜੈਨਿਕ ਫੂਡ ਦੀ ਬੜੀ ਕਮੀ ਸੀ, ਉਸੇ ਲਈ ਜਿਹੜੀ ਪਹਿਲੀ ਫਲੋਰ, ਪਹਿਲੀ ਮੰਜ਼ਿਲ ਸੀ, ਉੱਥੇ ਫਸਟ ਟਾਈਮ ਅਸੀਂ ਫੂਡ ਕੋਰਟ ਲੈ ਕੇ ਆਏ।
ਜੀ
ਉਸ ਤੋਂ ਇਲਾਵਾ ਵੀ ਪਾਰਕਿੰਗ ਨੂੰ ਲੈ ਕੇ ਹਰੇਕ ਤਰ੍ਹਾਂ ਜਿਹੜੇ ਡੇ ਟੂ ਡੇ ਜਿਹੜੀ ਪ੍ਰੋਬਲਮਸ ਆਉਂਦੀਆਂ ਸੀ, ਉਹਨਾਂ ਨੂੰ ਅਸੀਂ ਸੋਲਵ ਸੋਲਵ ਕੀਤਾ। ਤੇ ਹੁਣ ਵੀ ਜਿਹੜਾ ਮੇਰਾ ਮੁੱਦਾ ਡਿਵੈਲਪਮੈਂਟ ਆਫ ਦਾ ਬਾਰ ਔਰ ਡਿਗਨਿਟੀ ਆਫ ਦਾ ਬਾਰ, ਇਹ ਮੇਰਾ ਮੇਨ ਮੁੱਦਾ ਹੈ। ਇਹਦੇ ਵਾਸਤੇ ਮੈਂ ਆਪ ਨੂੰ ਅਸ਼ੋਰੈਂਸ ਦੇਣਾ ਵਾ ਕਿ ਇਹ ਜਿਹੜੀ ਟੈਨਿਓਰ ਹੈ, ਆਪ ਦਾ ਆਸ਼ੀਰਵਾਦ ਹੋਇਆ, ਆਪ ਦਾ ਸਾਥ ਹੋਇਆ ਤੇ ਮੈਂ ਇੱਕ ਸਾਲ ਇਹ ਆਪਣੀ ਟੈਨਿਓਰ ਬਾਰ ਦੇ ਨਾਮ ਕਰੂੰਗਾ। Thank you ਜੀ।
ਅ, ਸਰ, ਜਿਵੇਂ ਆਪਾਂ ਗੱਲ ਕਰੀਏ ਕੰਪੀਟੀਸ਼ਨ ਦੀ, ਮੈਂ ਜਦੋਂ ਕਚਹਿਰੀ ਦੇ ਅੰਦਰ ਐਂਟਰ ਕੀਤਾ ਤੇ ਪ੍ਰਧਾਨ ਦੀ ਪੋਸਟ ਤੇ ਬਹੁਤ ਸੀਨੀਅਰ ਵਕੀਲਾਂ ਨੇ ਅਪਲਾਈ ਕੀਤਾ ਔਰ ਚੋਣ ਲੜ ਰਹੇ ਆ।
ਬਿਲਕੁਲ, ਬਿਲਕੁਲ। ਹਾਂਜੀ।
ਤੁਹਾਨੂੰ ਲੱਗਦਾ ਹੈ ਕਿ ਕਿੰਨਾ ਕੁ ਔਖਾ ਹੋਣ ਵਾਲਾ ਤੁਹਾਡੇ ਲਈ ਇਹ?
ਦੇਖੋ, ਅਹ ਸਾਰੀ ਰਿਸਪੈਕਟੇਬਲ ਹੈ, ਸਾਰੀ ਇਸ ਬਾਰ ਦੇ ਮੈਂਬਰ ਵੀ ਹੈ, ਨੁਮਾਇੰਦੇ ਵੀ ਰਹੇ ਹੈ ਔਰ ਮੇਰੀ ਜਿਹੜੀ ਕੰਪੀਟੀਸ਼ਨ ਹੈ, ਮੈਂ ਕੰਪੀਟੀਸ਼ਨ ਤਾਂ ਸਾਰਿਆਂ ਨਾਲ ਹੀ ਮੰਨਦਾ, ਚਾਹੇ ਉਹ ਅਹ, ਕੋਈ ਵੀ ਕੈਂਡੀਡੇਟ ਹੋਵੇ।
ਜੀ
ਜਿਹੜੇ ਮੇਰੇ ਤੋਂ ਇਲਾਵਾ ਚਾਰ ਕੈਂਡੀਡੇਟ ਖੜੇ ਆ। ਸਾਡਾ ਇੱਥੇ ਮਾਹੌਲ ਵੀ ਥੋੜਾ ਬੜਾ ਭ- ਭਰਾਵਾਂ ਵਾਲਾ ਹੈ, ਇੱਕ ਬ੍ਰਦਰਹੁੱਡ ਦੇ ਵਿੱਚ ਹੈਗੇ ਆ ਔਰ ਡਿਵੈਲਪਮੈਂਟ ਆਫ ਦਾ ਬਾਰ ਸਾਡਾ ਮੁੱਦਾ ਹੈਗਾ। ਉਹਦੇ ਵਾਸਤੇ ਕੰਪੀਟੀਸ਼ਨ ਤਾਂ ਹੁੰਦਾ ਹੈ, ਪਰ ਇਹਨੂੰ ਮੈਂ ਫਾਈਟ ਨਹੀਂ ਮੰਨੂਗਾ। ਰੀਜ਼ਨ ਬੀਇੰਗ, ਫਾਈਟ ਹੁੰਦੀ ਦੁਸ਼ਮਣਾਂ ਵਿੱਚ, ਜਿਹੜਾ ਕੰਪੀਟੀਸ਼ਨ ਹੁੰਦਾ ਹੈ ਉਹ ਕੁਲੀਗਸ ਵਿੱਚ ਹੁੰਦਾ ਹੈ, ਉਹ ਕੰਪੀਟੀਟਰਸ ਵਿੱਚ ਹੁੰਦਾ ਹੈ। ਔਰ ਮੇਰੇ ਲਈ ਜਿਹੜੇ ਚਾਰ ਕੈਂਡੀਡੇਟ ਹੋਰ ਖੜੇ ਆ, ਉਹ ਸਾਰੇ ਮੇਰੇ ਕੰਪੀਟੀਟਰ ਨੇ ਔਰ ਮੈਂ ਉਹਨਾਂ ਨਾਲ ਵਧੀਆ ਫ- ਅ, ਜਿਹੜੇ ਹੈਗੇ ਆ ਕੰਪੀਟੀਸ਼ਨ ਕਰੂੰਗਾ ਔਰ ਮਾਲਕ ਦੀ ਕਿਰਪਾ ਔਰ ਭਰਾਵਾਂ ਦਾ ਸਾਥ ਹੋਇਆ, ਭੈਣਾਂ ਦਾ ਸਾਥ ਹੋਇਆ ਤੇ ਮੈਂ ਜ਼ਰੂਰ ਇਹ ਜਿਹੜੀ ਹੈਗੀ ਕੰਪੀਟੀਸ਼ਨ ਉਹ ਜਿੱਤੂੰਗਾ।
ਸਰ, ਨੌਜਵਾਨ ਵਕੀਲਾਂ ਨੂੰ ਬਹੁਤ ਆਸ ਹੁੰਦੀ ਆ ਇੱਕ ਪ੍ਰਧਾਨ ਤੋਂ, ਕਿਉਂਕਿ ਜਦੋਂ ਕੋਈ ਵਕੀਲ ਬਣ ਕੇ ਕਚਹਿਰੀ 'ਚ ਐਂਟਰ ਕਰਦਾ, ਉਹ ਕਹਿੰਦਾ ਯਾਰ ਮੇਰਾ ਇੱਥੇ ਆਫਿਸ ਹੋਣਾ ਚਾਹੀਦਾ ਹੈ, ਮੇਰੀ ਪ੍ਰਧਾਨ ਗੱਲ ਸੁਣੇ ਤੇ ਮੇਰੇ ਮਸਲੇ ਹੱਲ ਕਰੇ।
ਹਾਂਜੀ। ਬਿਲਕੁਲ ਜੀ।
ਉਹਦੇ ਬਾਰੇ ਕੀ ਸੋਚਿਆ ਤੁਸੀਂ ਔਰ ਨੌਜਵਾਨ ਵਕੀਲਾਂ ਲਈ ਕੀ ਕਰਨਾ ਚਾਹੋਗੇ?
ਦੇਖੋ, ਅਹ, ਮੇਰੀ ਦੋ ਹਜ਼ਾਰ ਤੇਈ, ਦੋ ਹਜ਼ਾਰ ਚੌਵੀ, ਦੋ ਹਜ਼ਾਰ ਬਾਈ ਵਿੱਚ ਜਿਹੜੇ ਐਡਵੋਕੇਟਸ ਆਏ ਆ, ਕਿਉਂਕਿ ਹੁਣ ਇੱਥੇ ਅ, ਜਿਹੜੇ ਕਾਲਜ ਨੇੜੇ ਹੋਣ ਕਰਕੇ ਪੀ ਯੂ ਆਰ ਸੀ ਹੋ ਗਿਆ, ਹੋਰ ਅ, ਅਦਾਰੇ ਹੋ ਗਏ, ਉਥੋਂ ਬਹੁਤ ਜ਼ਿਆਦਾ ਐਡਵੋਕੇਟਸ ਆਪਣਾ ਫਿਊਚਰ ਦੇਖਦੇ ਹੋਏ ਇੱਥੇ ਆਏ ਆ। ਔਰ ਨੋ ਡਾਊਟ ਸਭ ਤੋਂ ਵੱਡੀ, ਸਭ ਤੋਂ ਪਹਿਲੀ ਜਿਹੜੀ ਉਹਨਾਂ ਦੀ ਜ਼ਰੂਰਤ ਹੁੰਦੀ ਹੈ, ਉਹ ਸਿਟਿੰਗ ਦੀ ਹੈਗੀ ਹੈ। ਔਰ ਮੇਰਾ ਏਜੰਡਾ ਵੀ ਇਹਦੇ ਵਿੱਚ, ਪਹਿਲਾ ਮੇਰਾ ਏਜੰਡਾ ਵੀ ਇਹੀ ਹੈ ਵੀ ਮੈਂ ਜਿਹੜੇ ਨੌਜਵਾਨ ਆਏ ਹੈ, ਕਿਉਂਕਿ ਦੇਖੋ, ਵਕੀਲ ਲਈ ਉਸ ਦੀ ਜਿਹੜੀ ਇੱਕ ਸੀਟ, ਉਸ ਦਾ ਸੀਟਿੰਗ ਏਰੀਆ ਉਹ ਹੀ ਡਿਸਕ੍ਰਾਈਬ ਕਰਦਾ ਹੈ ਵੀ ਉਹ ਵਕੀਲ ਦਾ ਕੀ ਅੱਗੋਂ ਆਧਾਰ ਕੀ ਹੈ। ਔਰ ਤੁਸੀਂ ਕਲਾਇੰਟ ਨੂੰ ਸੈਟੀਸਫਾਈ ਕਰਨ ਵਾਸਤੇ ਤੁਹਾਡੇ ਕੋਲ ਸੀਟ ਦਾ ਹੋਣਾ ਬਹੁਤ ਜ਼ਰੂਰੀ ਹੈ।
ਬਿਲਕੁਲ।
ਔਰ ਮੇਰਾ ਪਹਿਲਾ ਮੁੱਦਾ ਹੀ ਇਹ ਹੈ ਵੀ ਮੈਂ ਜਿਹੜੇ ਨਵੇਂ ਨੌਜਵਾਨ ਮੁੰਡੇ ਆਏ ਆ, ਜਿਹੜੇ ਅ, ਆਪਣਾ ਇੱਕ ਫੋਕਸ ਲੈ ਕੇ ਆਏ ਆ ਵੀ ਉਹਨਾਂ ਨੇ ਵਕਾਲਤ ਦੇ ਖਿੱਤੇ ਕਿੱਤੇ ਵਿੱਚ ਆਪਣਾ ਨਾਮ ਕਰਨਾ ਹੈ, ਉਹਨਾਂ ਲਈ ਸਾਨੂੰ ਪਹਿਲੇ ਤਾਂ ਮੈਂ ਸਿਟਿੰਗ ਅਰੇਂਜਮੈਂਟ ਦਾ ਹੀ ਪ੍ਰਾਵਧਾਨ ਰੱਖਿਆ ਵੀ ਉਹ ਮੈਂ ਸਭ ਤੋਂ ਪਹਿਲੇ ਬਹੁਤ ਬਹੁਤ ਪ੍ਰਾਇੋਰਟੀ ਬੇਸ ਤੇ ਉਹ ਕੰਮ ਕਰੂੰਗਾ ਵੀ ਉਹਨਾਂ ਲਈ ਸਿਟਿੰਗ ਅਰੇਂਜਮੈਂਟ ਤੇ ਹੋਰ ਚੈਂਬਰਾਂ ਦੀ ਵਿਵਸਥਾ ਕਰਨ ਦਾ ਮੇਰਾ ਅ, ਪਹਿਲੀ ਪ੍ਰਾਇੋਰਟੀ ਬੇਸ ਇਹ ਮੈਨੀਫੈਸਟੋ ਹੈ।
ਹਮ, ਪਰ ਸਰ, ਗੱਲ ਜੇ ਮੈਂ ਕਰਾਂ ਹੁਣ, ਇਸ ਗੱਲ ਤੇ ਵਿਸ਼ਵਾਸ ਕਰਨਾ ਬਹੁਤ ਔਖਾ ਹੈ, ਕਿਉਂਕਿ ਅ, ਜੇ ਮੈਂ ਆਪ ਦੀ ਅ, ਗੱਲ ਕਰਾਂ ਤੇ ਪਿਛਲੇ ਦੋ ਸਾਲ ਤਿੰਨ ਸਾਲ ਤੋਂ ਇਲੈਕਸ਼ਨ ਦੇਖ ਰਿਹਾ ਮੈਂ ਵੀ ਇੱਥੇ ਬਾਰ ਦੀ, ਤੇ ਬਹੁਤ ਸਾਰੀਆਂ ਦਿੱਕਤਾਂ ਅ, ਦੇਖਣੀਆਂ ਪੈਂਦੀਆਂ ਨੌਜਵਾਨ ਪੀੜ੍ਹੀ ਨੂੰ, ਚਾਹੇ ਫਾਈਨੈਂਸ਼ੀਅਲੀ ਤੌਰ ਤੇ ਆ, ਕਿਉਂਕਿ ਪੈਸੇ ਮਿਲਦੇ ਨਹੀਂ ਹੈਗੇ, ਉਹ ਅੱਧੇ ਛੱਡ ਜਾਂਦੇ ਆ, ਅੱਧੇ ਰਹਿ ਜਾਂਦੇ ਆ, ਕੋਈ ਤਿਆਰੀ ਕਰਨ ਲੱਗ ਜਾਂਦਾ ਵਾ।
ਬਿਲਕੁਲ ਜੀ।
ਤੇ ਹਰ ਇੱਕ ਵਾਰੀ ਇਹੀ ਵਾਅਦਾ ਕੀਤਾ ਜਾਂਦਾ ਕਿ ਸਿਟਿੰਗ ਦਾ ਮੈਂ ਅਰੇਂਜਮੈਂਟ ਕਰਾ ਕੇ ਦਊਂਗਾ, ਪਰ ਗੱਲ ਬਾਅਦ ਦੇ ਵਿੱਚ ਕਿੱਥੇ ਅੜ ਜਾਂਦੀ ਆ ਫਿਰ ਜਦੋਂ ਨਹੀਂ ਹੁੰਦੀ ਇਹ ਚੀਜ਼ਾਂ।
ਦੇਖੋ, ਇਹ ਜਿਹੜੇ ਮੁੱਦੇ ਹੈਗੇ ਆ, ਇਹ ਮੁੱਦੇ ਥੋੜੇ ਜਿਹੇ ਲੈਂਥੀ ਮੁੱਦੇ ਆ ਜਾਂਦੇ ਆ। ਇਹਦੇ 'ਚ ਪਹਿਲੇ ਵੀ ਪਿਛਲੇ ਤੋਂ ਪਿਛਲੇ ਸਾਲ ਤੋਂ ਚੇਤਨ ਵਰਮਾ ਜੀ ਨੇ ਵੀ ਬੜੇ ਐਫਰਟਸ ਕੀਤੇ ਪਿਛਲੇ ਸਾਲ ਵੀ, ਹੁਣ ਜਿਹੜੀ ਟੈਨਿਓਰ ਇਹਦੇ 'ਚ ਵੀ ਉਹਨਾਂ ਦੇ ਬੜੇ ਐਫਰਟਸ ਹੈ।
ਜੀ
ਫਿਰ ਜਿਹੜੀ ਮਾਲਖਾਨੇ ਵਾਲੀ ਜਗ੍ਹਾ ਹੈਗੀ ਹੈ, ਉਹ ਸਾਨੂੰ ਸੈਂਕਸ਼ਨ ਵੀ ਹੋਈ ਹੋਈ ਹੈ with regard to third chamber complex. ਉਸ ਤੋਂ ਇਲਾਵਾ ਵੀ ਸਾਡਾ ਜਿਹੜਾ ਸੈਸ਼ਨ ਜੱਜ ਸਾਹਿਬ ਨਾਲ ਵੀ ਸਾਡੀ ਰਾਬਤਾ ਚੱਲਦਾ ਪਿਆ ਵੀ ਅਸੀਂ ਜਿਹੜੇ ਨੌਜਵਾਨ ਮੁੰਡੇ ਆ, ਜਿੰਨੀ ਕੁ ਜਗ੍ਹਾ ਸਾਡੇ ਕੋਲ ਹੈ, ਉਹਦੇ ਵਿੱਚ ਉਹ ਨੌਜਵਾਨ ਮੁੰਡਿਆਂ ਨੂੰ ਉਹ ਪ੍ਰੋਵਾਈਡ ਕਰਾਈਏ ਤਾਂ ਕਿ ਉਹ ਵਧੀਆ ਢੰਗ ਨਾਲ ਇੱਕ ਅ, ਵਧੀਆ ਐਡਵੋਕੇਟ ਤਰ੍ਹਾਂ ਆਪਣੇ ਕੰਮ ਨੂੰ ਅੱਗੇ ਵਧਾ ਸਕਣ।
ਹੂੰ ਸਰ, ਅਪੀਲ ਕੀ ਕਰਨਾ ਚਾਹੋਗੇ ਆਪਣੇ ਬਿਹਾਫ ਤੇ ਅਠਾਈ ਫਰਵਰੀ ਦੋ ਹਜ਼ਾਰ ਪੱਚੀ ਨੂੰ ਲੈ ਕੇ? ਔਰ ਕਿਉਂਕਿ ਵੋਟ ਕਾਸਟ ਹੋਣੀ ਹੈ, ਸਭ ਦਾ ਸਾਥ ਬਹੁਤ ਜ਼ਰੂਰੀ ਹੈ, ਤਾਂ ਹੀ ਪ੍ਰਧਾਨ ਚੁਣੇ ਜਾਓਗੇ। ਬਿਲਕੁਲ, ਕੀ ਕਹਿਣਾ ਚਾਹੋਗੇ ਤੁਸੀਂ ਬਾਰ ਦੇ ਮੈਂਬਰਸ ਨੂੰ?
ਮੈਂ ਉਸ ਤੋਂ ਪਹਿਲੇ ਤੁਸੀਂ ਇੱਕ ਹੋਰ ਗੱਲ ਕੀਤੀ ਸੀ ਵੀ ਕੁਝ ਆਪਣੇ ਜਿਹੜੇ ਹੈਗੇ ਆ ਮੈਂਬਰ ਹੈ, ਉਹ ਪੀਸੀਐਸ ਵਗੈਰਾ ਦੀ ਤਿਆਰੀ ਕਰ ਰਹੇ ਆ ਔਰ ਕੋਰਟ ਦੇ ਵਿੱਚ ਉਹਨਾਂ ਦੀ ਸ਼ਿਰਕਤ ਘੱਟ ਹੈ।
ਬਿਲਕੁਲ, ਬਿਲਕੁਲ। ਘੱਟ ਹੈ, ਬਿਲਕੁਲ।
ਮੈਂ ਸਭ ਤੋਂ ਪਹਿਲੇ ਤਾਂ ਉਹਨਾਂ ਨੂੰ ਬੈਸਟ ਆਫ ਲੱਕ ਕਹਿਣਾ ਚਾਹੂੰਗਾ ਵੀ ਮਾਲਕ ਤੁਹਾਨੂੰ ਕਾਮਯਾਬੀ ਬਖਸ਼ੇ ਔਰ ਇੱਥੇ ਜੁਡੀਸ਼ੀਅਲ ਬਿਲਡਿੰਗ ਦੇ ਵਿੱਚ ਹੀ ਤੁਹਾਨੂੰ ਇੱਕ ਐਜ਼ ਏ ਜੱਜ ਅਸੀਂ ਦੇਖ ਸਕੀਏ। ਔਰ ਸੈਕਿੰਡ, ਮੈਂ ਆਪਣੇ ਭੈਣਾਂ ਭਰਾਵਾਂ ਨੂੰ, ਬਜ਼ੁਰਗਾਂ ਨੂੰ ਇਹੀ ਅਪੀਲ ਕਰਦਾ ਵੀ ਆਪ ਜੀ ਦਾ ਬੱਚਾ ਵਾਂ, ਆਪ ਦਾ ਭਰਾ ਵਾਂ, ਆਪ ਮੈਨੂੰ ਆਪਣੀ ਵੋਟ ਤੇ ਸਪੋਰਟ ਵਿਦ your blessing ਦੇ ਕੇ ਕਾਮਯਾਬ ਕਰੋ ਔਰ ਮੈਂ ਤੁਹਾਨੂੰ ਕਿਧਰੇ ਵੀ ਪਿੱਠ ਨਹੀਂ ਲੱਗਣ ਦੂੰਗਾ ਔਰ ਹਰ ਟਾਈਮ ਹਰ ਵੇਲੇ ਤੁਹਾਡੇ ਲਈ ਤਤਪਰ ਰਹੂੰਗਾ। ਜਿੱਥੇ ਵੀ ਕਿਸੇ ਵੀ ਭਰਾ ਦੀ ਕੋਈ ਪ੍ਰੋਬਲਮ ਹੈ, ਕਿਸੇ ਵੀ ਭੈਣ ਦੀ ਕੋਈ ਪ੍ਰੋਬਲਮ ਹੈ, ਮੈਂ ਉੱਥੇ ਤੁਹਾਡੇ ਤੋਂ ਪਹਿਲੇ ਆਪ ਖੜਾ ਹੋਊਂਗਾ। Thank you ਜੀ।
ਸੋ ਬਹੁਤ ਸ਼ੁਕਰੀਆ ਸਰ, ਸਾਡੀਆਂ ਵੀ ਦੁਆਵਾਂ ਤੁਹਾਡੇ ਨਾਲ ਹੈ। ਅਸੀਂ ਉਮੀਦ ਕਰਦੇ ਹਾਂ ਕਿ ਅਗਲੀ ਵਾਰੀ ਜਦੋਂ ਇੰਟਰਵਿਊ ਕਰੀਏ ਤੇ ਪ੍ਰਧਾਨ ਸਾਹਿਬ ਕਹਿ ਕੇ ਗੱਲ ਕਰੀਏ ਤੁਹਾਡੇ ਸੋ ਬਿਲਕੁਲ ਉਮੀਦ ਕਰਦੇ ਹਾਂ ਵੀਡੀਓ 'ਚ ਕੀਤੀ ਗੱਲਬਾਤ ਚੰਗੀ ਲੱਗੀ ਹੋਊਗੀ।
Thank you, thank thanks lot, thanks.
ਜੇ ਚੰਗੀ ਲੱਗੀ ਹੈ ਦੋਸਤੋ, ਸ਼ੇਅਰ ਜ਼ਰੂਰ ਕਰਿਓ। ਇਸੇ ਤਰ੍ਹਾਂ ਦੀਆਂ ਹੋਰ ਵੀ ਨਵੀਂ ਨਵੀਂ ਵੀਡੀਓਜ਼ ਇਸੇ ਚੈਨਲ ਦੇ ਉੱਤੇ ਤੁਹਾਡੇ ਰੂਬਰੂ ਕਰਦੇ ਰਵਾਂਗੇ। ਬਣੇ ਰਹੋ ਸਾਡੇ ਨਾਲ। ਧੰਨਵਾਦ।
ਧੰਨਵਾਦ ਜੀ।